ਆਹੋ, ਵੇਖ ਕੀ ਅੰਦਰ ਦਾ ਹਾਲ ਬਣਾਇਆ ਵਾ ਹੈ। ਨਿਆਣਿਆਂ ਨੂੰ ਕੰਮ ਵੀ ਕਰਾਉਂਦੀ ਰਹੀ ਅੰਦਰ ਤੇ ਵੇਖ ਮੈਂ ਸਾਰੀਆਂ ਕਿਤਾਬਾਂ ਵੀ ਖਿਲਰੀਆਂ ਨਿਆਣਿਆਂ ਦੀਆਂ। ਮੰਨਿਆ ਵੀ ਚੱਲ ਏਸੀ ਨਹੀਂ ਹੈਗਾ, ਇੱਕ ਅੰਦਰ ਹੀ ਸੌਣਾ ਕਰਨਾ, ਪਰ ਐਵੇਂ ਵੀ ਕੋਈ ਅੰਦਰ ਦਾ ਹਾਲ ਕਰਦਾ ਜਿੱਦਾਂ ਇਹਨਾਂ ਕੀਤਾ ਮੇਰੇ ਅੰਦਰ ਦਾ ਹਾਲ ਹੈ। ਮੈਂ ਇਹਨਾਂ ਗੱਲਾਂ ਦਾ ਮੈਨੂੰ ਗੁੱਸਾ ਚੜਦਾ। ਮੈਂ ਇਸ ਵੇਲੇ ਬੰਦੇ ਨੂੰ ਕਹਿੰਦੀ ਰਹੀ ਆ ਵੀ ਲੈ ਏਸੀ ਲਵਾ ਦੇ, ਏਸੀ ਲਵਾ ਦੇ ਇਹਨਾਂ ਦਾ। ਕਿਤੇ ਇੱਕ ਤੇ ਇਹਨਾਂ ਦੋਵਾਂ ਭਰਾਵਾਂ 'ਚ ਕਿਤੇ ਮੈਂ ਨਹੀਂ ਵੀ ਨਹੁੰ ਨਹੀਂ ਖੁੱਭਦਾ। ਫਿਰ ਕੀ ਇੱਥੇ ਸੌਂ ਜਾਣਗੇ, ਫਿਰ ਕੀ ਇੱਥੇ ਸੌਂ ਜਾਣਗੇ। ਚਲ ਸੌਣ ਦਾ ਵੀ ਕੋਈ ਡਰ ਨਹੀਂਗਾ ਕਿ ਆਹ ਵੇ ਕੀ ਅੰਦਰ ਦਾ ਹਾਲ ਬਣਾਇਆ ਵਾ ਹੈ। ਦੱਸ ਇੰਨੀ ਵੀ ਸ਼ਰਮ ਹੈ ਨਹੀਂ ਵੀ ਮੈਂ ਚਾਦਰ ਚੁੱਦਰ ਹੀ ਝਾੜ ਜਾਵਾਂ, ਜੇ ਚੱਲ ਇੰਨੇ ਅੰਦਰ ਨਿਆਣਿਆਂ ਨੇ ਖਲਾਰਾ ਪਾ ਹੀ ਦਿੱਤਾ ਵਾ ਤੇ ਕੀ ਕਰਾਂ ਮੈਂ, ਕੀ ਨਾ ਕਰਾਂ। ਬੰਦੇ ਨੂੰ ਆਪ ਆਪੋ ਚਾਹੀਦੀ ਜ਼ਿੰਮੇਵਾਰੀ ਹੋ ਜਾਂਦੀ ਵੀ ਭਾਈ ਮੈਂ ਵੀ ਇਹਨਾਂ ਦੇ ਅੰਦਰ ਸੌਂਦੀ ਆ ਤੇ ਜੇ ਮੈਂ ਚਾਦਰ ਝਾੜ ਵੀ ਦਊਂਗੀ ਤੇ ਕਿੱਡੀ ਕੁ ਗੱਲ ਵਾ। ਕਿਤੇ ਦੁਖੀ ਕਰ ਲਿਆ ਇਹਨਾਂ ਨੇ ਫੜ ਕੇ। ਜੇ ਨਿਆਣੇ ਲੰਮੇ ਪਾਏ ਤੇ ਚਾਦਰ ਵੀ ਉਵੇਂ ਹੀ ਖਿਲਰੀ ਪਈ ਆ, ਐਵੇਂ ਥੋੜੀ ਚਾਹੀਦਾ।
ਕਰਮੋ, ਕੀ ਕਰੀ ਜਾਂਦੀ ਆ? ਕਰਮੋ, ਕੀ ਹੋਇਆ? ਬੋਲਦੀ ਨਹੀਂ ਆ।
ਕੁਛ ਨਹੀਂ ਹੋਇਆ, ਕਾ ਤੁਹਾਨੂੰ ਦਿਸਣ ਹੀ ਡਿਆ ਕੰਮ ਕਰਨ ਲਈ।
ਸਬਜ਼ੀ ਕੀ ਬਣਾਉਣੀ? ਬੜੀ ਔਖੀ ਜੀ ਆ।
ਔਖੀ ਨਹੀਂ ਆ। ਵੇਖ ਦੀਦੀ, ਮੈਂ ਤੁਹਾਨੂੰ ਕਹਾਂ ਤੇ ਫਿਰ ਤੁਸੀਂ ਕਰਨਾ ਗੁੱਸਾ। ਅੱਛਾ ਮੇਰੀ ਗੱਲ ਸੁਣੋ, ਜੇ ਤੁਸੀਂ ਨਿਆਣੇ ਇੱਥੇ ਚਲ ਸੌਂਦੇ ਆ, ਮੰਨਿਆ ਆਪਣੇ ਏਸੀ ਇੱਕ ਵਾਪਸ ਸੌਂਦੇ ਸਾਰੇ ਜਾਣੇ, ਤੇ ਆਵੇਂ ਚਾਦਰ ਦਾ ਕੀ ਹਾਲ ਬਣਾਇਆ ਤੇਰੇ ਨਿਆਣਿਆਂ ਨੇ। ਚੱਲ ਬੱਚੇ ਆ, ਬੇਸਮਝ ਵਾ, ਚੱਲ ਕਰ ਦਿੰਦੇ ਆ, ਪਰ ਤੇਰਾ ਫਰਜ਼ ਨਹੀਂ ਬਣਦਾ ਵੀ ਚਾਦਰ ਮੈਂ ਝਾੜ ਦਵਾਂ?
ਕਰਮੋ, ਫਿਰ ਕੀ ਰਾਤ ਨੂੰ ਝਾੜ ਕੇ ਸੌਵਾਂਗੇ ਹੁਣ ਆਪਾਂ।
ਐਵੇਂ ਥੋੜੀ। ਮੇਰੀ ਗੱਲ ਸੁਣ, ਇੱਥੇ ਕੋਈ ਭੈਣ ਭਰਾ ਆ ਜੇ ਤੇ ਕਿ- ਕਿੱਥੇ ਬਹਾਉਣਾ?
ਤੇ ਫਿਰ ਕੀ ਆ?
ਜਾਂ ਏਸੀ ਤੇ ਇੱਕ ਤੇ ਏਸੀ ਵਾਲੇ ਅੰਦਰ ਹੀ ਬਹਾਉਣਾ, ਬਾਹਰ ਤੇ ਅੰਦਰ ਹੀ ਅੱਗ ਵਰਨ ਡਈ, ਬਾਹਰ ਕਿੱਥੇ ਬਹਾਉਣੇ ਆ?
ਵੇ ਕਰਮੋ, ਤੂੰ ਬਾਹਲਾ ਹੀ ਕਰਦੀ ਆ। ਮੇਰਾ ਆਖਣ ਨੂੰ ਜੀ ਨਹੀਂ ਕਰਦਾ ਵੀ ਕੀ ਹੋਇਆ ਜੇ ਏਸੀ ਵਾਲੇ ਤੇ ਕੀ ਖਲਾਰਾ ਪੈ ਗਿਆ ਇੱਥੇ।
ਮੈਂ ਤਾਂ ਤਾਈਓ ਤੇ ਦੀਦੀ ਤੁਹਾਨੂੰ ਕਹਿੰਦੀ ਨਹੀਂ, ਮੈਨੂੰ ਪਤਾ ਵਾ ਵੀ ਜੇ ਮੈਂ ਮਾੜਾ ਜਿਹਾ ਬੋਲੀ ਤੁਸੀਂ ਗੱਲ ਪੁੱਠੀ ਪਾਉਣੀ। ਤੁਸੀਂ ਗੱਲ ਨੂੰ ਇਹ ਨਹੀਂ ਨਾ ਸਮਝਣ ਡਏ ਵੀ ਚੱਲ ਕੋਈ ਨਹੀਂ ਕਰਮ ਮੈਂ ਝਾੜ ਦਿੰਨੀ ਆ ਜਾਂ ਕੁਛ ਵੀ, ਤੁਸੀਂ ਪਹਿਲਾਂ ਪੁੱਠੇ ਬੰਨੇ ਜਾਂਦੇ ਹੋ।
ਤੇ ਫਿਰ ਕਿਹੜੀ ਗੱਲ, ਏਸੀ ਵਾਲੇ ਅੰਦਰ ਬਹਿਣਾ ਨਹੀਂ? ਦਸ ਨਿਆਣੇ ਆ ਜੀ, ਤੇਰੇ ਨਿਆਣੇ ਬਹਿੰਦੇ, ਮੇਰੇ ਨਿਆਣੇ ਕੱਲਿਆਂ ਨੇ ਵੀ ਨਹੀਂ ਖਿਲਾਰਦੀ, ਨਾਲ ਤੇਰੇ ਨਿਆਣੇ ਵੀ ਭੁੜਕਣ ਡਏ ਸੀ।
ਮੇਰੇ ਆ ਮੰਜੀ ਤੇ ਬੈਠੇ ਸੀ, ਮੈਂ ਤੇ ਬਹਾਉਣੀ ਮੰਜੀ ਤੇ ਆ ਵੀ ਬੈੱਡ ਤੇ ਖਲਾਰਾ ਨਾ ਪਾਇਓ, ਜੇ ਚੀਜ਼ ਖਾਣੀ ਪੀਣੀ ਨਹੀਂ ਮੈਂ ਮੰਜੀ ਤੇ ਬਹਾਉਣੀ ਆ। ਤੇ ਤੁਸੀਂ ਚਾਦਰ ਤੇ ਝਾੜ ਦੇ।
ਚਲੋ ਕੋਈ ਗੱਲ ਨਹੀਂ, ਮੈਂ ਸਵੇਰੇ ਮੈਂ ਝਾੜ ਦੂੰਗੀ। ਜੇ ਏਸੀ ਦਾ ਤੇ ਏਸੀ ਦਾ ਲੱਗਾ ਸਾਂਝੇ ਕਰੋ, ਨਿਆਣੇ ਤੇ ਬਹਿਣਗੇ ਇੱਥੇ, ਮੈਂ ਵੀ ਇੱਥੇ ਹੀ ਬਹਿਣਾ।
ਮੈਂ ਬਹਿਣ ਤੋਂ ਤੁਹਾਨੂੰ ਕੋਈ ਗੱਲ ਵੀ ਨਹੀਂ ਕੀਤੀ, ਤੁਸੀਂ ਐਵੇਂ ਗੱਲ ਪੁੱਠੇ ਦਾ ਨਾ ਲੈ ਕੇ ਜਾਓ। ਮੈਂ ਬਹਿਣ ਤੋਂ ਕੋਈ ਗੱਲ ਕੀਤੀ? ਗੱਲ ਤੇ ਉਹੀ ਚਾਦਰ ਝਾੜਨ ਦੀ।
ਜਿੱਦਣ ਮੇਰੇ ਕਮਰੇ 'ਚ ਲਵਾ ਦੇਣਗੇ ਉਦਣ ਮੈਂ ਉੱਥੇ ਬਹਿ ਜਾਊਂ, ਉਹਨਾਂ ਚਿਰ ਮੈਂ ਏਸੀ ਵਾਲੇ ਕਮਰੇ 'ਚ ਰਹੂੰਗੀ।
ਲੜਨ ਨੂੰ ਤੇ ਤੇਰਾ ਜੀ ਕਰਦਾ, ਤੂੰ ਤੇ ਐਵੇਂ ਬਹਾਨੇ ਜੇ ਬਣਾਉਣੀ ਆ। ਹੁਣ ਮੈਂ ਤੇ ਕਿਤਾਬਾਂ ਚੁੱਕ ਕੇ ਤੁਸੀਂ ਪਾ ਲਓ ਨਾ ਬੈਗ ਦੇ ਵਿੱਚ।
ਅਜੇ ਨਿਆਣਿਆਂ ਪੜ੍ਹਨਾ ਵਾ, ਇਹ ਕਿਤੇ ਕਮਰਾ ਆਪਾਂ ਘਰੇ ਖੜਨਾ ਵਾ।
ਤੇ ਦੀਦੀ ਫੇਰ ਕਿ ਬੁੱਕਸ ਨਿਕਲ ਜਾਣਗੀਆਂ, ਫੇਰ ਨਾ ਬੈਗ ਚੋਂ ਨਿਕਲਣਗੀਆਂ। ਇੱਕ ਵਾਰੀ ਤੇ ਚੁੱਕ ਲਓ।
ਨਿਆਣੇ ਨੇ ਕੀਤਾ ਕਿਹੜੇ ਵੇਲੇ ਆ ਕੇ ਬਹਿਣਾ ਵਾ।
ਉਹਦਾ ਤਾਂ ਪਤਾ ਨਹੀਂ ਤੇ ਕੀ ਤੁਹਾਡਾ ਸੁਭਾਅ ਜਿਹਾ, ਤੁਸੀਂ ਇਦਾਂ ਦੇ ਕੰਮ ਬਹੁਤ ਕਰਦੇ ਜੇ।
ਸਫਾਈ ਸਫਾਈ, ਰੋਟੀ ਪਾਣੀ ਦਾ ਨਹੀਂ ਫਿਕਰ, ਉੱਤੋਂ ਪਾ ਕਿੰਨੇ ਵੱਜ ਗਏ, ਛੇ ਸੱਤ ਦਾ ਟਾਈਮ।
ਨਹੀਂ ਤੇ ਰੋਟੀ ਪਾਣੀ ਕੌਣ ਕਰਦਾ? ਰੋਟੀ ਪਾਣੀ ਮੈਂ ਨਹੀਂ ਨਾਲ ਕਰਦੀ, ਤੁਸੀਂ ਇਕੱਲੇ ਕਰਦੇ ਆ?
ਹੁਣ ਅੰਦਰ ਦੀ ਸਫਾਈ ਕਰ ਲਓ, ਲੋਕੀ ਸਵੇਰ ਨੂੰ ਕਰਦੇ ਹੋਣੇ, ਐ ਵੇਲੇ ਤੇ ਖਲਾਰਾ ਪੈਂਦਾ ਹੀ ਆ ਤੇ ਪੈਣਾ ਹੀ ਆ। ਤੇ ਖਲਾਰਾ ਮੈਂ ਤੈਨੂੰ ਦੱਸਾਂ ਵੀ ਸਵੇਰੇ ਸਫਾਈ ਹੋ ਜੂਗੀ ਤੇ ਆਪਾਂ ਸਬਜ਼ੀ ਧਰੀਏ ਬਾਰਾਂ ਉੱਤੇ ਰਾਤ ਦੇ ਬਾਰਾਂ ਵਜੇ ਧਰਨੀ ਆ।
ਤੇ ਮੈਨੂੰ ਕੀ ਪੁੱਛਣ ਆਏ? ਸਬਜ਼ੀ ਤੁਸੀਂ ਧਰਦੇ ਫਿਰ ਧਰੋ, ਮੇਰਾ ਤੇ ਆਟਾ ਗੁੰਨਣਾ, ਮੈਂ ਗੁੰਨ ਲੈਣਾ ਵਾ।
ਨਹੀਂ ਤੇ ਮੈਂ ਕੀ ਮੁਰਗਾ ਵੱਢ ਕੇ ਧਰਦਾ, ਦੱਸੋਗੇ ਮੈਨੂੰ ਕੁਛ ਤੇ ਫੇਰ ਹੀ ਮੈਂ ਧਰੂੰਗੀ।
ਲੈ ਮੈਂ ਤੇ ਸਾਈਡ ਕਰਨੀ ਆ, ਤੇ ਜੋ ਧਰ ਧਰਦੇ ਦਹੀਂ ਪਿਆ, ਕੜੀ ਕੁੜੀ ਬਣਾ ਲਓ, ਕੁਛ ਹੋਰ ਬਣਾ ਲਓ।
ਫਿਰ ਮੈਂ ਉਹ ਨਹੀਂ ਸੀ ਖਾਣਾ, ਇਹਨੇ ਜਾਣ ਕੇ ਉਹ ਬਣਾਤਾ, ਮੈਂ ਉਹ ਖਾਣਾ ਸੀ, ਮੈਂ ਉਹ ਨਹੀਂ ਖਾਣਾ ਤੇ ਮੈਨੂੰ ਕੀ।
ਅੱਗੇ ਤਾਂ ਤੁਸੀਂ ਬੜੀ ਅੱਗੇ ਤਾਂ ਤੁਸੀਂ ਬੜੀ ਮੇਰੀ ਪਸੰਦ ਦਾ ਖਿਆਲ ਰੱਖਦੇ ਜੀ ਹਨਾ, ਜਿਵੇਂ ਅੱਜ ਪੁੱਛਣ ਆ ਗਏ। ਕਦੇ ਨਹੀਂ ਤੁਸੀਂ ਪੁੱਛਿਆ, ਅੱਜ ਆ ਗਏ ਪੁੱਛਣ।
ਹੁਣ ਨਹੀਂ ਮੈਂ ਰੱਖਿਆ ਕਰਨਾ, ਫਿਰ ਮੈਂ ਜੋ ਮਰਜ਼ੀ ਕਰਦਾ, ਮੈਨੂੰ ਇਹ ਨਹੀਂ ਕਹਿਣਾ ਮੈਂ ਉਹ ਨਹੀਂ ਖਾਣਾ ਤੇ ਮੈਂ ਆਹ ਨਹੀਂ ਖਾਣਾ।
ਦੀਦੀ ਧਰਿਆ ਕਰੋ, ਧਰਿਆ ਕਰੋ, ਲੜਨ ਵਾਲਾ ਲੱਕ ਨਾ ਧਰੇ, ਨਾ ਪੁੱਛਿਆ ਕਰੋ, ਧਰਿਆ ਕਰੋ।
ਨਹੀਂ ਐ ਵੇਲੇ ਹੁਣ ਸਫਾਈ ਕਰਕੇ ਤੂੰ ਕਿੱਥੇ ਜਾਣਾ? ਤੂੰ ਵੀ ਬਾਹਰ ਨਿਕਲ ਆਇਆ ਕਰ। ਐ ਵੇਲੇ ਕਦੀ ਇੱਥੋਂ ਜੀ ਚਾਦਰ ਝਾੜ ਕੇ, ਕਦੀ ਉੱਥੇ ਚਾਦਰ, ਕੰਮ ਚੋਰ ਜਿਹਾ ਕਰਕੇ ਬੰਦਾ ਬਾਹਰ ਆ ਕੇ ਕੰਮ ਐ ਵੇਲੇ ਬਾਹਰ ਕਰਨ ਵਾਲਾ ਹੁੰਦਾ। ਏਸੀ ਵਾਲਿਆਂ ਤੇ ਮੇਰਾ ਵੀ ਜੀ ਕਰਦਾ ਮੈਂ ਵੀ ਇੱਥੇ ਬੈਠਾ ਰਹੂੰ, ਮੈਂ ਕੀ ਕਰਾਂ? ਮੈਂ ਸਗੋਂ ਰੋਜ਼ ਆਪ ਏਸੀ ਮੈਂ ਚਾਦਰ ਝਾੜੀ ਜਾਂਦੀ ਜੇ ਸਬਜ਼ੀ ਬਣਾ।
ਸਬਜ਼ੀ ਤੁਸੀਂ ਬਣਾਉਣੀ ਹੋ ਨਾ ਤੇ ਤੁਸੀਂ ਬਣਾਓਗੇ, ਐਵੇਂ ਲੜਾਈ ਨਾ ਪਾਓ। ਤੇ ਏਸੀ ਵਾਲੇ ਅੰਦਰ ਸਾਰਾ ਦਿਨ ਹੀ ਆਪਾਂ ਏਸੀ ਵਾਲੇ ਅੰਦਰ ਹੀ ਰਹੀਆਂ ਵਾਂ। ਮੈਂ ਤੁਹਾਨੂੰ ਕੋਈ ਗੱਲ ਕੀਤੀ ਹੈ? ਮੈਂ ਵੀ ਹੁਣ ਜਾ ਚਾਦਰ ਝਾੜ ਕੇ ਬਾਹਰ ਹੀ ਚੱਲੀ, ਕੰਮ ਨਹੀਂ ਕਰਨਾ।
ਨਾਲੇ ਅੱਜ ਤੋਂ ਬਾਅਦ ਮੈਂ ਮੈਨੂੰ ਇੱਥੇ ਪਿੱਛੇ ਹਵਾ ਬਹੁਤ ਠੰਡੀ ਘੱਟ ਆਉਂਦੀ।
ਤੇ ਕੀ ਕਰਨਾ?
ਮੈਂ ਮੈਂ ਏਸੀ ਵਾਲੇ ਦੇ ਅੱਗੇ ਮੰਜਾ ਜਿਹੜਾ ਤੁਹਾਡਾ ਅੱਗੇ ਲੱਗੂ, ਇੱਥੇ ਮੰਜਾ ਮੇਰਾ ਤੇ ਮੈਂ ਬਹੂੰਗੀ, ਮੈਂ ਇੱਥੇ ਮੰਜਾ ਇੱਥੇ ਡਾਵਾਂਗੀ, ਮੈਂ ਮੰਜੇ ਦੇ ਅੱਗੇ ਮੈਂ ਪੈਣਾ। ਮੇਰੇ ਨਿਆਣੇ ਸਾਰੀ ਰਾਤ ਲੱਤਾਂ ਮਾਰਦੇ ਇੱਥੇ, ਮੈਨੂੰ ਪਿੱਛੇ ਬੈੱਡ ਵੀ ਸੇਕ ਮਾਰਦਾ ਵਾ।
ਬਸ ਠੀਕ ਆ, ਖੁਸ਼?
ਹਾਂ ਮੈਂ ਖੁਸ਼।
ਜਿੱਥੇ ਮਰਜ਼ੀ ਪੈ ਜਾਓ, ਪਰ ਅੰਦਰ ਸਫਾਈ ਰੱਖਿਆ ਕਰੋ, ਠੀਕ ਆ? ਅੱਗੇ ਮੰਜੀ ਡਾਉਣੀ ਅੱਗੇ ਡਾਲੇ, ਕੋਈ ਨਹੀਂ ਸੀ ਇੱਥੇ ਪੈ ਜਾਂਗੇ, ਕੋਈ ਚੱਕਰ ਨਹੀਂ। ਜਦੋਂ ਏਸੀ ਚੱਲ ਪਿਆ ਕਮਰਾ ਸਾਰਾ ਹੀ ਠੰਡਾ ਹੋ ਜਾਂਦਾ। ਤੁਸੀਂ ਤੇ ਪਰ ਬਹਾਨਾ ਕਰਦੇ ਹੋ ਲੜਨ ਦਾ, ਮੈਂ ਤੁਹਾਡੇ ਨਾਲ ਲੜਨਾ ਨਹੀਂ ਆ।
ਨਾਲੇ ਸਾਨੂੰ ਵੱਖਰਾ ਏਸੀ ਲਵਾ ਕੇ ਦਿਓ, ਰਿਸ਼ਤੇਦਾਰ ਜਦੋਂ ਆਉਂਦੇ।
ਤੇ ਜਾ ਕੇ ਜਾ ਸਬਜ਼ੀ ਧਰੋ, ਕੀ ਧਰਨਾ, ਮੈਂ ਆਟਾ ਗੁੰਨ ਲੈਣੀ, ਮੈਂ ਉਹਨਾਂ ਚਿਰ ਮਾੜਾ ਜਿਹਾ ਕਮਰਾ ਆਪਣਾ ਸੈੱਟ ਕਰ ਆਵਾਂ। ਜਾਓ, ਆ ਗਲਾਸ ਲੈ ਜਿਓ, ਰਸੋਈ 'ਚ ਲੈ ਜਾਓ ਗਲਾਸ।
ਤੇ ਸਬਜ਼ੀ ਲਿਆਵਾਂਗੀ ਖੁਸ਼ ਕਿ ਮੈਂ ਉੱਥੇ ਕੀ ਧਰ ਦੇਣਾ ਵਾ?
ਤੁਹਾਨੂੰ ਕਿਹਾ ਤਾਂ ਹੈਗਾ ਵੀ ਦਹੀਂ ਪਿਆ ਤੇ ਕੜੀ ਕਰ ਲਓ। ਜਾਓ, ਮੈਂ ਅੰਦਰ ਕਰਨਾ ਸਾਫ਼।
ਆਪਦੀ ਪਸੰਦ ਦੀ ਚੀਜ਼ ਤੇ ਧਰ ਦੋ ਤੇ ਉਹ ਸਬਜ਼ੀ ਨਾ ਵੇਖਣ ਜਾਣਾ ਪਵੇ। ਕੜੀ ਇਹਨੂੰ ਪਤਾ ਮੈਂ ਨਹੀਂ ਖਾਂਦੀ ਤੇ ਸਹੀ ਨੇ ਮਜ਼ੇ ਨਾਲ ਕੜੀ ਕਹਿ
ਪਤਾ ਨਹੀਂ ਕੀ ਬੁੜ ਬੁੜ ਕਰੀ ਜਾਂਦੀ, ਕੀ ਬੁੜ ਬੁੜ ਕਰੀ ਜਾਂਦੀ ਰਹਿੰਦੀ। ਐਵੇਂ ਥੋੜੀ ਚਾਹੀਦਾ ਜਿਵੇਂ ਇਹ ਕਰਦੀ, ਮਾੜਾ ਜਿਹਾ ਕੁਛ ਕਹੋ ਤੇ
ਨਾ ਨਾ ਕਰ।
ਬੁੜ ਬੁੜ ਕਰਦੇ ਜਾਂਦੀ, ਮਾੜਾ ਜਿਹਾ ਕੁਛ ਕਹਿ ਦਿੰਦੀ ਤੇ ਬੁੜ ਬੁੜ ਕਰਦੇ ਜਾਂਦੀ। ਗੱਲ ਨਹੀਂ ਸਮਝਣੀ ਵੀ ਮੈਂ ਕਹਿਣ ਕੀ ਡਈ, ਲੜਨ ਨੂੰ ਬਸ ਅੱਗੋਂ ਵੀਹਾਂ ਵਰਗੀ।
ਕਰਮੋ, ਮੈਂ ਦਹੀਂ ਦਾ ਬਿਲਕੁਲ ਥੋੜਾ ਜਿਹਾ ਵਾ। ਤੇ
ਦੀਦੀ, ਉਹਦੀ ਕੜੀ ਬਣ ਜਾਣੀ ਆ।
ਨਹੀਂ ਬਣਨਾ, ਉਹਦਾ ਨਿਆਣਿਆਂ ਨੇ ਵੀ ਰਾਤ ਨੂੰ ਖਾਣਾ ਵਾ, ਨਾਲੇ ਤੇ ਬਹੁਤ ਬਾਹਰ ਗਰਮੀ ਆ।
ਤੇ ਨਿਆਣੇ ਅੱਜ ਨਾ ਖਾਣਗੇ, ਕੋਈ ਨਹੀਂ, ਕੜੀ ਚੌਲ ਬਣਾ ਦਿੰਨੇ, ਨਾਲੇ ਚੌਲ ਖੁਸ਼ ਹੋ ਕੇ ਖਾ ਲੈਂਦੇ ਆ।
ਨਹੀਂ ਬਾਪਾ ਨਹੀਂ, ਮੈਂ ਕੜੀ ਨਹੀਂ, ਮੈਂ ਤੈਨੂੰ ਪਤਾ ਮੇਰਾ ਚਿੱਤ ਨਹੀਂ ਕਰਦਾ। ਨਾਲੇ ਤੇ ਬਿਲਕੁਲ ਥੋੜਾ ਜਿਹਾ ਦਹੀਂ ਵਾ, ਉਹਦਾ ਕੀ ਖੱਟੀ ਖੱਟੀ ਕੜੀ ਬਣੂ ਤੇ ਫੇਰ ਹੀ ਆ। ਨਾਲੇ ਬਹੁਤ ਗਰਮੀ, ਮੈਂ ਥੋੜੀ ਜਿਹੀ ਹਵਾ ਹੋਰ ਏਸੀ ਦੀ ਲੈ ਲਾਂ।
ਬਸ ਬਿਮਾਰੀ ਦੇ ਵਿੱਚੋਂ ਨਿੱਘੀ ਆ ਵਾ ਵੀ ਇੱਥੋਂ ਨਹੀਂ ਹਿੱਲਣਾ ਤੇ।
ਅਰੇ ਤੂੰ ਵੀ ਏਦਾਂ ਹੀ ਇਕਨੇ ਮਿਕਣੇ ਕਰੀ ਜਾਂਦੀ ਆ, ਤੂੰ ਵੀ ਤੇ ਇਹੀ ਬਹਾਨਾ ਜਿਹਾ ਲੱਭਣ ਦੀ, ਹੁਣ ਰਾਤ ਨੂੰ ਸੋਹਣਾ ਖਲਾਰਾ ਹੀ ਪੈਣਾ ਨਿਆਣੇ ਨੇ। ਹੁਣ ਜੀ ਨਹੀਂ ਕਰਦਾ ਵੀ ਮੈਂ ਕੰਮ ਕਰਾਂ ਬਾਹਰ ਜਾ ਕੇ। ਹੁਣ ਤੇਰਾ ਚਿੱਤ ਕਰਦਾ ਵੀ ਇੱਥੇ ਕਿ ਮੈਂ ਕੰਮ ਕਰੀ, ਨਾਲੇ ਏਸੀ ਵਾਲੇ ਅੰਦਰ ਵੜੀ ਰਹੂੰ। ਤੇ ਮੈਂ ਉਹ ਪੈਲੀਆਂ 'ਚ ਜਾਵਾਂ ਬਾਹਰ ਦੋ ਕਿੱਲੇ ਤੁਰ ਕੇ ਤੇ ਸਬਜ਼ੀ ਲੈਣ ਗਰਮੀ 'ਚ।
ਜੋ ਮਰਜ਼ੀ ਕਰੀ ਜਾ, ਤੁਹਾਡਾ ਤਾਂ ਮੈਂ ਲੜਨ ਨੂੰ ਜੀ ਕਰਦਾ ਲੜੀ ਚੌਵੀ ਘੰਟੇ ਦਾ।
ਆਪ ਆਂਦੀ ਮੈਂ ਏਸੀ ਵਾਲੇ ਅੰਦਰ ਰਹਿ ਕੇ ਤੇ ਗੋਰੀ ਹੋ ਜਾਵਾਂ, ਮੇਰਾ ਅੱਗੇ ਰੰਗ ਗੋਰਾ।
ਹਾਂ, ਮੈਂ ਤੇ ਬਹੁਤ ਗੋਰੀ ਆ, ਮੇਰਾ ਤੇ ਵੇਖ ਰੰਗ ਚੋ ਚੋ ਪੈਣ ਡਿਆ।
ਤੇ ਜਦੋਂ ਏਸੀ ਵਾਲੇ ਅੰਦਰ ਰਹਿਣਾ ਫਿਰ ਪੈਣਾ ਹੀ ਆ।
ਜੇ ਮੈਂ ਇੰਨਾ ਹੀ ਏਸੀ ਅੰਦਰ ਬਵਾਂ ਤੇ ਮੇਰਾ ਰੰਗ ਹੋਣਾ ਜਾਵੇ। ਆ ਜਾਓ, ਹੁਣ ਸਬਜ਼ੀ ਵੇਖਣ ਜਾਣੀ ਹੈ ਤੇ ਜੇ ਉੱਥੋਂ ਨਾ ਨਾ ਕੁਛ ਲੱਭਾ ਤੇ ਫਿਰ ਵੇਖਿਓ।
ਜਾਣਾ ਹੀ ਪਊ ਮੈਨੂੰ ਨਾਲ, ਮੈਨੂੰ ਨਾਲ ਹੀ ਜਾਣਾ ਪਊ।
ਕੱਖ ਨਹੀਂ ਲੱਗਦਾ ਤੇ ਮੈਂ ਸਬਜ਼ੀ ਤੁਸੀਂ ਧਰਨੀ ਕਿ ਮੈਂ ਧਰਨੀ?
ਮੈਂ ਘਰ ਨਹੀਂ ਆ, ਤੋੜਨੀ ਦੀ ਗੱਲ ਨਹੀਂ ਕੀਤੀ, ਮੈਂ ਇੱਥੇ ਬਹਿ ਕੇ ਚੀਰ ਲੂ ਬਾਅਦ ਚ ਏਸੀ ਥੱਲੇ ਹੀ।
ਬਹੁਤ ਸਿਆਣੇ ਤੁਸੀਂ। ਉੱਥੇ ਕੱਖ ਨਹੀਂ ਲੱਗਾ, ਮੀਂਹਾਂ ਨਾਲ ਸਬਜ਼ੀ ਖਰਾਬ ਹੋਈ ਨਾ ਨਾ ਲੱਭੀ, ਫਿਰ ਮੈਂ ਤੁਹਾਨੂੰ ਦੱਸੂ ਪਤਾ।
ਆ ਜਾ, ਇਹ ਗਰਮੀ ਤੋਂ ਨਾ ਡਰੋ, ਮੈਂ ਬਾਹਰ ਹੀ ਕੰਮ ਕਰ ਸਕਦੀ। ਗਾੜੀ ਗਾੜੀ ਹੁਣ ਨਹੀਂ ਕਰਦੀ। ਹੁਣ ਭੱਜੀ ਜਾਂਦੀ, ਮੂੰਹ ਬਣਾ ਲਿਆ ਵਾ, ਹੁਣ ਗਰਮੀ ਲੱਗਦੀ ਹੋਣੀ ਆ।
ਮੂੰਹ ਦੀ ਵੀ ਗੱਲ ਦੀਦੀ, ਤੁਸੀਂ ਉਹੀ ਗੱਲ ਬੜੀ ਚੁੱਕਦੇ ਜੇ। ਮੈਂ ਕੋਈ ਵੀ ਗੱਲ ਕਰਦੀ ਹਾਂ, ਤੁਸੀਂ ਤਾਂ ਸਭ ਨੂੰ ਦੂਜਾ ਬਹੁਤ ਚੁੱਕਦਾ।
ਨਹੀਂ, ਹੁਣ ਲੋਕਾਂ ਨੂੰ ਬਾਹਰ ਤਮਾਸ਼ਾ ਵਿਖਾਉਣਾ ਹੈ।
ਮੈਂ ਤੁਸੀਂ ਤਾਂ ਚੁੱਪ ਕਰਕੇ ਤੁਰੇ ਨਾ ਬੋਲੀ ਕਿਉਂ ਜਾਂਦੀ ਹੋ?
ਇਹ ਫਿਰ ਤੁਹਾਡੇ ਵੀ ਗੱਲ ਮਰਜ਼ੀ ਕਰ ਲਓ ਤੇ ਐ ਭੱਜੀ ਜਾਂਦੀ
ਸਬਜ਼ੀ ਦਾ ਤੇ ਪਤਾ ਨਹੀਂ, ਕੋਈ ਚੀਜ਼ ਲੜ ਗਈ ਤੇ ਦੋਵੇਂ ਇੱਥੇ ਟੁੱਟ ਕੇ ਪਈਆਂ ਹੋਣਗੀਆਂ।
ਕੁਛ ਨਹੀਂ ਕਰ ਲੜਨ ਲੱਗਾ ਆਪਾਂ ਨੂੰ। ਮੈਂ ਰੋਜ਼ ਹੀ ਆਉਂਦੀ ਤੋੜਨ,
ਆਹੋ ਤੇ ਰੋਜ਼ ਕੱਲ ਜੇ ਦਾਲ ਧਰੀ, ਪਰਸੋਂ ਆਲੂ ਧਰੇ, ਇੱਥੋਂ ਕੀ ਤੋੜ ਕੇ ਲਗਾਏ?
ਵੇਖ ਕੇ ਜਾਨੀ, ਨਹੀਂ ਲੱਭਦਾ ਕੁਛ।
ਤੇ ਫਿਰ ਅੱਜ ਕੀ ਲੱਭ ਜੂਗਾ? ਅੱਜ ਕੀ ਲੱਭ ਜੂਗਾ ਫਿਰ ਮੈਨੂੰ ਲੈ ਕੇ ਆਏ ਆ।
ਦੋ ਦਿਨ ਵੇਖਾਂਗੇ, ਮੈਨੂੰ ਡਰ ਜਿਹਾ ਲੱਗਦਾ ਹੁੰਦਾ, ਮੈਂ ਬਹੁਤਾ ਗਾਂਹ ਨਹੀਂ ਹੁੰਦੀ ਹੁੰਦੀ। ਮੈਂ ਉਹਦੇ ਉਹਦੇ ਤੋੜ ਕੇ ਤੇ ਵੇਖ ਕੇ ਜਾਂਦੀ ਹੁੰਦੀ।
ਆਲੂ ਬਦਲਣ ਲੱਗੇ ਮਿੰਟ ਮਾਰਦੀ।
ਆ ਵੱਢਦੇ ਹਾਂ ਸਵੇਰੇ ਹਲਵੇ ਦੀਆਂ ਵੱਲਾਂ ਜੀਆਂ ਤੋਂ।
ਬੜੀ ਸਿਆਣੀ। ਤੇ ਜੇ ਹਲਵੇ ਦੀਆਂ ਵੱਲਾਂ ਵੱਢ ਦਿੱਤੀਆਂ, ਇੱਥੇ ਲੈਣ ਕੀ ਆਉਣਾ? ਉਦੋਂ ਤਾਂ ਮੂੰਹ ਚੁੱਕ ਕੇ ਤੁਸੀਂ ਕਹਿ ਦਿੰਦੇ ਆ ਜਾਓ ਸਬਜ਼ੀ ਵੇਖ ਆਈਏ, ਸਬਜ਼ੀ ਵੇਖ ਆਈਏ, ਫੇਰ ਕੀ ਲੈਣ ਆਉਣਾ ਇੱਥੇ?
ਤੇ ਮੈਨੂੰ ਵੀ ਨਾ ਆਉਣਾ ਪਿਆ ਕਰੂ, ਤੇ ਮੈਨੂੰ ਰੋਜ਼ ਧੁੱਪੇ ਆਉਣਾ ਪੈਂਦਾ, ਇੰਨੇ ਨਾਲ ਮੈਂ ਵੀ ਨਾ ਆਇਆ ਕਰੂੰ।
ਧੁੱਪ ਕਿੱਥੇ ਹੁਣ ਤੇ ਉਹ ਪੰਜ ਵੱਜ ਗਏ, ਸਾਢੇ ਪੰਜ ਹੋ ਗਏ, ਹਜੇ ਤੁਹਾਡੇ ਵਾਸਤੇ ਧੁੱਪ ਹੀ ਤੁਰੀ ਆਉਂਦੀ ਹੈ।
ਮੈਨੂੰ
ਲੈ ਕੱਖ ਨਹੀਂ ਲੱਗਾ ਇਹਨੂੰ, ਵੱਲਾਂ ਹੀ ਵੱਲਾਂ ਵਾ।
ਨਹੀਂ ਤੋੜ ਲਾ ਗਾਂਹ ਹੋ ਕੇ, ਕੁਛ ਨਹੀਂ ਲੱਭਦਾ ਹੁੰਦਾ।
ਉਹ ਤੇ ਚੀਜ਼ ਲੜਾ ਕੇ ਤੇ ਮੂੰਹ ਕਰਨੇ ਦਾ ਟਾਈਮ ਤੁਰੀਆਂ ਫਿਰਾਂਗੀਆਂ।
ਆ ਜਾ, ਬਹੁਤੀ ਗਰਮੀ ਹੈ ਏਸੀ ਵਾਲੇ ਤੇ ਜੀ ਨਹੀਂ ਕਰਦਾ ਨਿਕਲਣ ਨੂੰ।
ਨਹੀਂ, ਵੇਖ ਲੋ, ਲਾ ਲਓ, ਲਾ ਲਓ ਕੱਦੂ ਇੱਥੋਂ ਜਿਹੜੇ ਲੱਗੇ, ਹਲਵੇ ਲੱਗੇ।
ਆ ਜਾਗਾ ਮੈਂ ਨਾ ਉੱਥੇ ਅੰਦਰ ਹੀ ਏਸੀ ਵਾਲੇ ਬਹਿ ਕੇ ਨਾ ਤੇ ਚੀਰ ਲੂੰਗੀ ਗੰਢੇ।
ਦੀਦੀ, ਬਸ ਕਰੋ, ਏਸੀ ਬੰਦ ਕਰਨਾ, ਬਿੱਲ ਕਿੰਨਾ ਆਉਂਦਾ ਵਾ, ਬਿੱਲ ਕਿੰਨੇ ਤਾਰਨਾ, ਹੱਦ ਕਰੀ ਜਾਂਦੇ ਹੋ ਤੁਸੀਂ। ਬਿੱਲ ਤੇ ਸਾਜੇ ਨੂੰ ਤਾਰਨਾ ਪੈਂਦਾ, ਪਤਾ ਉਹਨੂੰ ਹੁੰਦਾ।
ਨਹੀਂ ਹੁਣ
ਹੁਣ ਇਹਨਾਂ ਬਿੱਲ ਤਾਰਦੇ, ਇਹਨਾਂ ਨੂੰ ਪਤਾ ਬਿੱਲ ਕਿੰਨਾ ਆਉਂਦਾ। ਤੁਹਾਨੂੰ ਬਿੱਲ ਦਾ ਤਾਂ ਨੀ ਨਾ ਫਿਕਰ ਹੈਗਾ ਗਾ।
ਮੈਂ ਤਾਂ ਬਿੱਲ ਤੇਰੇ ਪੇਕਿਆਂ ਨੇ ਤਾਰਨਾ, ਤਾਰਨਾ ਤਾਂ ਸਾਂਝੇ ਘਰੋਂ ਹੀ।
ਦੀਦੀ, ਬਿੱਲ ਬੜਾ ਆਉਂਦਾ ਵਾ, ਤੁਹਾਨੂੰ ਪਤਾ ਅੱਗੇ ਚੀਕਾਂ ਤੇ ਮਾਰਦੇ ਬਿੱਲ ਤੋਂ, ਦੋਵੇਂ ਭਰਾ ਹੀ ਮਾਰਦੇ। ਇੰਨਾ ਹੀ ਅਸੀਂ ਚਾਹੀਏ। ਹੁਣ ਤੋਂ ਪੰਜ ਵੱਜ ਗਏ, ਹੁਣ ਤਾਂ ਬੜਾ ਫਰਕ ਪੈ ਗਿਆ ਵਾ।
ਨਹੀਂ ਮੈਂ ਬਹਿ ਜੂੰਗੀ, ਜ਼ਿਆਦਾ ਭਾਰ ਆ ਚੱਲਿਆ ਵਾ। ਲੋੜ ਤੇ ਓਨਾ ਹੀ ਖਾਣਾ ਏਸੀ ਨੇ, ਮੇਰੇ ਬਹਿਣ ਨਾਲ ਜ਼ਿਆਦਾ ਨਹੀਂ ਮੱਚਣਾ।
ਨਹੀਂ ਤੇ ਮੈਂ ਦੀਦੀ ਕਿਹੜਾ ਬਹਿਣ ਲੱਗੀ ਆ? ਮੈਂ ਨੀ ਆਪਾਂ ਬਾਹਰ ਪੱਖਾ ਲਾਉਣੀ ਆ, ਸਬਜੀ ਸੁਬਜੀ ਨਾਲ ਤੇਰੇ ਚਰਾ ਦੇਣੀ, ਨਾਲੇ ਆਟਾ ਗੁੰਨ ਲੈਣੀ ਆ। ਕਿਉਂ ਤੁਸੀਂ ਪੁੱਠੇ ਬੰਨੇ ਤੁਰੀ ਜਾਂਦੇ ਹੋ?
ਚੱਲ ਫਿਰ ਛੇਤੀ ਕਰਕੇ ਤੇ ਮੈਂ ਫੇਰ ਰਾਤ ਨੂੰ ਬਹੁਤ ਗਰਮੀ ਲੱਗਦੀ, ਮੇਰੇ ਤੋਂ ਬਾਹਰ ਨਹੀਂ ਬੈਠਾ ਜਾਂਦਾ।
ਪਤਾ ਨੀ ਤੁਸੀਂ ਬਾਹਰਲੇ ਮੁਲਕ ਚੋਂ ਆਏ ਜੇ, ਕੀ ਤੁਸੀਂ ਤੁਹਾਡਾ ਸਿਸਟਮ ਜਿਹਾ ਵਾ।
ਮੈਂ ਤਾਂ ਆਪ ਇੱਕ ਏਸੀ ਲਵਾ ਹੀ ਲੈਣਾ ਹੁਣ।
ਤੁਸੀਂ ਪਾ ਕੇ ਬਣਾਇਆ ਮਹਾਰਾਜ ਨੇ ਵੀ ਖਾਏ।
ਹਨਾ
ਹੁਣ ਦੇਖ ਲਓ ਕਿੱਦਾਂ ਕਰਦੀ, ਜਾਣਾ ਕਿ ਨਹੀਂ ਜਾਣਾ।
ਦੇਖ ਲੈਂਦੇ ਹਾਂ ਚੱਲ ਆ ਜਾ। ਹੈ ਨੀ ਆ ਕਿੱਥੋਂ ਲਾਈ ਨਹੁੰ ਪਾਲਿਸ਼? ਵੇਖਿਆ ਨਾ ਲੁਕੋ ਕੇ ਰੱਖੀ। ਮੈਂ ਕਈ ਆਖੇ ਕਈ ਚੀਜ਼ਾਂ ਤੂੰ ਲੁਕੋ ਕੇ ਰੱਖਦੀ ਮੇਰੇ ਤੋਂ।
ਹੁਣ ਇਹ ਤੁਹਾਨੂੰ ਕਿੰਨੇ ਕਹਿਤਾ ਵੀ ਮੈਂ ਕੋਈ ਸ਼ੀਸ਼ੇ 'ਚ ਤੇ ਪਈ ਹੋਈ ਆ।
ਆ ਮੈਂ ਸ਼ੀਸ਼ੇ ਤੁਹਾਡੇ 'ਚ ਵੇਖੀ ਨਹੁੰ ਪਾਲਿਸ਼, ਮੈਨੂੰ ਤਾਂ ਦਿਖੀ ਨੀ, ਕਿੱਡਾ ਵਧੀਆ ਰੰਗ ਲਾ ਕੇ ਬਹਿ ਗਈ ਆ। ਆ ਮੈਂ ਕਿੰਨੇ ਦਿਨਾਂ ਦੇ ਅੱਧੇ ਮੇਰੇ ਉਹ ਹੀ ਨਹੁੰ ਆ, ਮੈਂ ਨੀ ਲਾਉਣੀ ਦੱਸ, ਅੱਜ ਮੈਂ ਉਵੇਂ ਬਾਜ਼ਾਰ ਗਈ
ਦੀਦੀ, ਕੀ ਹੋਇਆ ਪਿਆ ਤੁਹਾਨੂੰ? ਤੇ ਤੁਸੀਂ ਤੁਸੀਂ ਓਦਾਂ ਹੀ ਕਹਿ ਦੋ ਹਾਂ ਵੀ ਮੈਨੂੰ ਨੇਲ ਪੇਂਟ ਦੇ ਦੇ, ਮੈਂ ਲਾਉਣੀ ਆ।
ਤੇ ਤੂੰ ਲੁਕੋ ਕੇ ਰੱਖੀ। ਸਾਰਾ ਹੀ ਸ਼ੀਸ਼ਾ ਮੈਂ ਤੋੜਨਾ, ਸ਼ੀਸ਼ੇ ਤੇ ਨਹੁੰ ਪਾਲਿਸ਼ ਨਹੀਂ ਨਿਕਲੇ, ਇੱਕ ਤੇ ਕਲਰ ਹੀ ਨਹੀਂ ਹੈਗਾ।
ਤੁਹਾਡੇ ਤੁਹਾਡੇ ਨਹੀਂ ਵੱਸ ਦੀ ਗੱਲ ਹੈਗੀ, ਤੁਸੀਂ ਕਿਸੇ ਨਾ ਕਿਸੇ ਗੱਲੋਂ ਡਈ ਰਹਿਣਾ। ਛੱਡੋ ਖੈਰ।
ਤੇ ਕੁਛ ਚੀਜ਼ਾਂ ਤੂੰ ਸਾਂਝੇ ਕਰ ਲੁਕੋ ਕੇ ਰੱਖ ਲਈ ਦੀ ਨਾ ਬਾਜੀ, ਇਹਨਾਂ ਕੁ ਮੈਨੂੰ ਪਤਾ ਲੱਗ ਗਿਆ।
ਚਲੋ ਵਧੀਆ, ਪਤਾ ਲੱਗ ਗਿਆ, ਮਾੜੀ ਗੱਲ। ਹੁਣ ਦੱਸ, ਹੁਣ ਕਿੱਧਰ ਨੂੰ ਜਾਣਾ? ਹੁਣ ਹੋਰ ਵੀ ਕਿਸੇ ਬੰਨੇ ਲੈ ਕੇ ਜਾਣਾ ਹੀ ਤੇ ਲੈ ਜਾ, ਫੇਰ ਹੀ ਘਰ ਜਾਨੀ। ਮੁੜ ਕੇ ਫੇਰ ਘਰੇ ਜਾ ਕੇ ਲੜਨ ਡੈ ਪਏਗੀ।
ਮੈਂ ਦੱਸ ਤੈਨੂੰ ਕਿੱਥੇ ਖੜਨਾ?
ਨਹੀਂ, ਵੇਖ ਲਓ ਜੇ ਕਿਸੇ ਹੋਰ ਵੀ ਲੋਕਾਂ ਦੀ ਸਬਜ਼ੀ ਸੁਬਜ਼ੀ ਫਰੋਲਣੀ ਤੇ ਦੱਸ ਦੋ। ਹੁਣ ਕੜੀ ਧਰਨੀ ਪੈਣੀ ਨਾ, ਦੱਸ ਦੋ। ਜੇ ਪਹਿਲਾਂ ਹੀ ਕਹਿਣਾ ਮੰਨ ਲੈਂਦੇ ਤੇ ਕੀ ਹੋ ਚੱਲਿਆ।
ਤੈਨੂੰ ਪਤਾ ਵੀ ਮੈਂ ਕੜੀ ਨਹੀਂ ਖਾਂਦੀ।
ਤੇ ਉੱਥੇ ਮੁਰਗਾ ਵੱਢ ਲਓ, ਉੱਥੇ ਹੈਗੀਆਂ ਘਰੇ ਕੁੱਕੜੀਆਂ, ਤੇ ਉਹਨੂੰ ਕਹਿ ਇੱਕ ਵੱਢ ਦੇਣਗੇ ਤੇ ਬਣਾ ਲਓ। ਮੈਂ ਵੀ ਖਾ ਲੂੰਗੀ, ਮੈਂ ਖਾ ਹੀ ਲੈਣਾ ਜੋ ਧਰੋਗੇ। ਭੁੱਖ ਲੱਗਦੀ ਨਾ ਤੇ ਸਭ ਕੁਝ ਖਾਧਾ ਜਾਂਦਾ। ਇਹ ਤੇ ਪਖੰਡ ਏ, ਮੈਂ ਆਹ ਨੀ ਖਾਣਾ, ਮੈਂ ਉਹ ਨੀ ਖਾਣਾ।
ਮੈਂ ਨੀ ਨਾ ਖਾਂਦੀ ਕਦੀ। ਹਾਂ, ਰਾਤੀ ਵੀ ਮੈਂ ਚਾਰ ਦਿਨਾਂ ਰੋਟੀ ਖਾਧੀ, ਆਪੇ ਤੂੰ ਮੀਟ ਖਾ ਲਿਆ ਤਾਂ ਉਹਦਾ ਨਾਲ ਇਹ ਨੀ ਵੀ ਕੋਈ ਸਬਜ਼ੀ ਬਣਾ ਲਈਏ।
ਤੇ ਦੀਦੀ, ਮੀਟ ਵੀ ਤੁਸੀਂ ਬਣਾਇਆ, ਸਬਜ਼ੀ ਤੁਸੀਂ ਬਣਾਉਂਦੇ, ਜੇ ਫਿਰ ਕੋਈ ਹੋਰ ਇੱਕ ਬਣਾ ਲੈਂਦੇ।
ਤੇ ਮੀਟ ਮੈਂ ਬਣਾਇਆ ਤੇ ਕੋਈ ਸਬਜ਼ੀ ਇੱਕ ਹੋਰ ਬਣਾ ਲੈਂਦੇ।
ਲੈ
ਮੈਂ ਕੀ ਕਰਾਂ, ਮੈਂ ਦੋ ਦੋ ਸਬਜ਼ੀਆਂ ਬਣਾਵਾਂ? ਮੀਟ ਕਿਤੇ ਸੌਖਾ ਬਣ ਜਾਂਦਾ।
ਵੇਖ ਲਾ, ਕਿਸੇ ਬੰਨੇ ਨਹੀਂ ਤੁਸੀਂ ਲੱਗਦੇ, ਕਿਸੇ ਬੰਨੇ ਵੀ ਲੱਗਦੇ ਹੋ। ਐ ਕਰਿਆ ਕਰੋ, ਮੇਰੀ ਗੱਲ ਸੁਣੋ, ਮੈਂ ਸਬਜ਼ੀ ਬਣਾ ਲਿਆ ਕਰੋ, ਤੁਸੀਂ ਆਟਾ ਗੁੰਨ ਲਿਆ ਕਰੋ, ਠੀਕ ਆ? ਮਨਜ਼ੂਰ ਜੀ?
ਚੱਲ ਠੀਕ ਹੈ।
ਹਾਂ, ਲੈ ਮੈਂ ਹੁਣ ਕੜੀ ਬਣਾ ਲੈਣੀ, ਅੱਜ ਤੋਂ ਸ਼ੁਰੂ ਕਰ ਦੇਣੀ ਤੇ ਆਟਾ ਗੁੰਨ ਲਓ, ਠੀਕ ਆ?
ਮੈਂ ਤਾਂ ਆਪੇ ਆਪਣਾ ਗੁੰਨ ਲਿਆ।
ਤੇ ਜੇ ਹੁਣ ਵੀ ਚੀਂ ਚੀਂ ਕੀਤਾ ਨਾ ਤੇ ਫਿਰ ਆਪਣਾ ਹਿਸਾਬ ਲਾ ਲਿਓ, ਫਿਰ ਆਪਣੀ ਵੱਖਰੀ ਪਕਾ ਲਿਓ।
ਵੱਖਰੀ ਤੇ ਮੈਂ ਉਦੋਂ ਹੀ ਪਕਾਊਂ ਜਦੋਂ ਮੇਰੇ ਕਮਰੇ 'ਚ ਏਸੀ ਲੱਗੂ, ਓਨਾ ਚਿਰ ਤਾਂ ਮੈਂ ਵੱਖਰੀ ਰੋਟੀ ਨਹੀਂ ਪਕਾਉਣੀ।
ਆਪਾਂ ਤੇਰਾ ਨਾ ਐਵੇਂ ਦਿਮਾਗ ਖਰਾਬ ਹੋਇਆ ਰਹਿੰਦਾ, ਪਾਰਾ ਚੜਿਆ ਰਹਿੰਦਾ। ਦੀਦੀ, ਮੇਰੀ ਇੱਕ ਗੱਲ ਮੰਨੇਗੀ? ਆਪਾਂ ਗੁਰਦੁਆਰੇ ਜਾਇਆ ਕਰੀਏ। ਤੇ ਰਹੀ ਗੱਲ ਏਸੀ ਦੀ, ਮੈਂ ਦੀਦੀ ਤੁਹਾਨੂੰ ਸੌਣ ਤੋਂ ਕਦੀ ਨਹੀਂ ਕਿਹਾ ਹੈਗਾ, ਮੈਂ ਤੇ ਚਾਦਰ ਤੋਂ ਕਿਹਾ, ਤੁਸੀਂ ਐਵੇਂ ਲੜ ਪਏ ਜੇ। ਤੇ ਰਹੀ ਗੱਲ ਆ ਪੈਸੇ ਜਦੋਂ ਆਉਣਗੇ ਤੁਹਾਨੂੰ ਵੀ ਲਵਾ ਦੇ, ਸਾਨੂੰ ਨਹੀਂ ਪਤਾ ਤੁਹਾਡੇ ਆਪਦੇ ਕਮਰੇ 'ਚ ਗੱਲ ਹੋਰ ਹੁੰਦੀ, ਕਿਸੇ ਦੇ ਕਮਰੇ 'ਚ ਸੌ- ਸੌਣਾ ਬਹੁਤ ਔਖਾ ਵਾ। ਤੇ ਐਵੇਂ ਲੜਿਆ ਨਾ ਕਰੋ ਤੇ ਆਪਾਂ ਰੋਜ਼ ਗੁਰਦੁਆਰੇ ਸ਼ਾਮਾਂ ਨੂੰ ਜਾਇਆ ਕਰੀਏ, ਜਿਹੜੇ ਤੇਰੇ ਸਿਰ ਤੇ ਭੂਤ ਚੜੇ ਖਰੇ ਉਤਰ ਹੀ ਜਾਣ।
ਅੱਜ ਚੱਲੀਏ ਫਿਰ ਗੁਰਦੁਆਰੇ? ਆਹੋ, ਮੈਨੂੰ ਆਪ ਗੁੱਸਾ ਜਦੋਂ ਛੇਤੀ ਛੇਤੀ ਕਰਦੀ ਇਹ ਕੰਮ ਕੋ ਗੁਰਦੁਆਰੇ ਮੱਥਾ ਟੇਕ ਕੇ।
ਆਹੋ, ਸ਼ਾਮਾਂ ਨੂੰ ਚੱਲਾਂ ਹੀ ਆ। ਗੁੱਸਾ ਤੁਸੀਂ ਜਾਣ ਕੇ ਕਰੀ ਜਾਂਦੇ ਹੋ। ਹੁਣ ਆਪਣੇ ਤੇ ਕੁਛ ਲੱਭਾ, ਤੁਸੀਂ ਦੱਸ ਦੋ ਲੱਭਾ, ਟਾਈਮ ਹੀ ਖਰਾਬ ਕੀਤਾ ਇਹਨੇ ਤੇ ਆਪਾਂ ਸਬਜ਼ੀ ਧਰ ਲੈਣੀ ਸੀ ਘਰ।
ਮੈਂ ਵੀ ਤੈਨੂੰ ਦੱਸਾਂ, ਮੈਨੂੰ ਤਾਂ ਗੁੱਸਾ ਜਿਹਾ ਆਉਂਦਾ ਸੀ ਆਪ ਏਸੀ ਵਾਲੇ ਅੰਦਰ ਵੜ ਕੇ ਬੈਠੀ ਰਹਿੰਦੀ, ਮੈਂ ਨਾਲ ਹੀ ਵੇਖੀ ਜਾਊਂਗਾ।
ਦੀਦੀ ਕਿੱਥੇ ਅੰਦਰ ਬੈਠੀ ਚਾਦਰ ਤੋਂ ਮੈਂ ਤੁਹਾਨੂੰ ਕਹਿਤਾ, ਤੁਸੀਂ ਗੱਲ ਦੂਜੇ ਬੰਨੇ ਲੈ ਜਾਂਦੇ ਹੋ।
ਚੱਲ ਠੀਕ ਆ ਫਿਰ, ਤੂੰ ਜਾ ਕੇ ਵੇਖ, ਮੈਂ ਦੀ ਹੋ ਕੇ ਆਉਂਦੀ ਆ, ਨਿਆਣੇ ਵੇਖ ਆਵਾਂ।
ਹੁਣ ਇੱਧਰ ਕੀ ਕਰਨਾ ਵਾ?
ਨਿਆਣੇ ਨਹੀਂ ਵੇਖਣੇ?
ਹੁਣ ਸਬਜ਼ੀ ਮੈਂ ਬਣਾਵਾਂ?
ਸੋ ਜੀ ਮੈਂ ਮੈਂ ਆਟਾ ਗੁੰਨ ਦਿੰਦੀ ਹਾਂ, ਸਬਜ਼ੀ ਰੋਟੀ ਪਕਾ ਲੈਂਦੀ।
ਬਸ ਹੁਣ ਨਹੀਂ ਤਾਂ ਹੁਣ ਤੁਸੀਂ ਬਹੁਤ ਖੁਸ਼ ਹੋ ਨਾ, ਹੁਣ ਲੋਕਾਂ ਘਰ ਗਾਹ ਕੇ ਸੈਰ ਸਪਾਟਾ ਕਰਕੇ ਤੇ ਆ ਜਾਓ।
ਨਹੀਂ ਤੇ ਗੁਰਦੁਆਰੇ ਨਹੀਂ ਜਾਣਾ?
ਜਾਓ ਜਾਓ ਜਾਓ।
ਹੁਣ ਤੇਰੇ ਦੁਆਲੇ ਭੂਤ ਹੋ ਗਿਆ।
ਮੇਰੇ ਦੁਆਲੇ ਨਹੀਂ ਹੁੰਦਾ ਮੈਂ।
ਨਹੀਂ, ਹੁਣ ਤੇਰੇ ਗਲ ਭੂਤ ਪੈ ਗਿਆ। ਹੁਣ ਜੇ ਮੈਂ ਸਹੀ ਹੋਈ ਆ ਤੇ ਫੇਰ ਤੂੰ ਐਡਾ ਮੂੰਹ ਬਣਾ ਲਿਆ ਵਾ।
ਦੀਦੀ ਨਹੀਂ ਬਣਾਇਆ, ਜਾ ਮੇਰੀ ਭੈਣ ਜਾ, ਵੇਖਾ ਨਿਆਣੇ ਨਹੀਂ ਬਣਾਇਆ, ਮੈਂ ਸਬਜ਼ੀ ਬਣਾਵਾਂ ਜਾ।
ਤੈਨੂੰ ਨੀਂਦ ਆ ਗਈ ਏ। ਹੁਣ ਨਾ ਕਦੇ ਟਾਈਮ ਹੀ ਜ਼ਿਆਦਾ ਲੱਗ ਗਿਆ ਬਾਅਦ ਚ। ਪਹਿਲਾਂ ਮੈਂ ਨਹਾ ਹੀ ਲਵਾਂ, ਤੇ ਬਾਹਰ ਹੀ ਠੰਡਾ। ਮੈਂ ਆ ਵੇਖਾਂ ਦੁੱਧ ਵੀ ਕਾੜ ਲਿਆ। ਆਏ ਚੌਲ ਬਣਾ ਕੇ ਬੈਠੀ ਆ। ਲੈ ਦੱਸ, ਮੈਨੂੰ ਜੇ ਉਹ ਦਸ ਮਿੰਟ ਵੱਧ ਲੱਗੇ ਹੀ ਤੇ ਰੋਟੀ ਨਹੀਂ ਬਣਾਈ ਸਮਾਣੀ, ਚੱਲ ਇਹ ਪਾ ਕੇ ਤੇ ਮੈਂ ਖਾ ਲਈ ਭੋਲਾ ਵਾ। ਇਹ ਤਾਂ ਮੈਂ ਇੰਨੇ ਖਾਂਦੀ ਨੀ। ਇੱਚੀ ਬਾਤ ਕਰ ਲਈ ਥੋੜੀ। ਚੌਲ ਬਣਾਈ। ਤੁਹਾਨੂੰ ਮੈਂ ਏਸੀ ਦੀ ਚੱਜ ਦੱਸੂ ਕਿਵੇਂ ਬਣਾਉਣੀ। ਏਸੀ ਵਾਲੇ ਅੰਦਰੋਂ ਤਾਂ ਮੈਡਮ ਨਿਕਲਦੀ ਨਹੀਂ, ਵੜ ਗਈ ਹੋਣੀ ਆ। ਗਰਮ ਗਲਾਮਾ ਲਾ ਕੇ।
ਮੈਂ ਕੜੀ ਬਣਾਈ ਦੋ ਵਾਰ ਨਾ ਨਾ ਕਰਦੇ ਕਰਿਆ ਜੀ ਦੱਸ ਵੀ ਗਰਮੀਆਂ ਬੁਝਾ ਕੇ ਤੇ ਟਾਈਮ ਨਾਲ ਲੰਮੇ ਪੈ ਗਈ। ਏਸੀ ਵਾਲੇ ਅੰਦਰ ਦਾ ਬੂਹਾ ਬੰਦ ਕਰ ਦੇਣਾ, ਮੈਂ ਬੂਹਾ ਭਰਦੀ, ਮੈਂ ਇੱਧਰ ਬਹਿ ਕੇ ਖਾਂਦੀ ਆ। ਦੱਸ ਮੈਂ ਗਰਮੀ 'ਚ ਬਹਿ ਕੇ ਖਾਵਾਂ? ਸਵੇਰੇ ਤੇ ਏਸੀ ਲਵਾਉਂਗੀ ਲਵਾਉਂਗੀ। ਚਲ ਨਿਆਣੇ ਪਰੇ ਹੋ ਮਾੜਾ ਜਿਹਾ। ਚੌਲ ਖਾ ਤਾਂ ਖਾ ਲੈ ਪੁੱਤ, ਚੌਲ ਚੱਲ ਦੇਤੇ ਚਾਚੀ ਨੇ ਹੈ। ਆਸਮੀਨ ਪੁੱਤ, ਤੂੰ ਹੀ ਇੱਧਰ ਹੀ ਲੰਮੇ ਪਏ ਆ।
ਉਹਨਾਂ ਨੇ ਬੂਹਾ ਮਾਰਿਆ, ਕਹਿੰਦੇ ਉੱਧਰ ਚਲ ਜਾਓ, ਆਪਾਂ ਇੱਧਰ ਆ ਗਏ ਫਿਰ।
ਇਹਨਾਂ ਦੇ ਬੂਹੇ ਤੇ ਮੈਂ ਕਬਜ਼ੇ ਲਾ ਕੇ ਰੱਖ ਦੂੰ ਹੁਣ ਸਵੇਰ ਨੂੰ ਵੇਖੀ ਜਾਈ। ਇਹਨੂੰ ਤਾਂ ਬੂਹੇ ਮੈਂ ਢੋਣ ਦਾ ਜਾ ਦੱਸਦੀ ਆ ਕਿੱਦਾਂ ਹੈ। ਤਾਂ ਤੁਸੀਂ ਦੱਸ ਇੱਥੇ ਗਰਮੀ 'ਚ ਪੈਣਾ ਸੀ, ਜੀਰ ਕੇ ਪੈ ਜਾਣਾ ਸੀ ਤੇ ਮੈਂ ਤੇ ਮੰਜੇ ਤੇ ਇੱਥੇ ਗਾੜੀ ਪੈਣਾ ਅੱਜ।
ਉਹ ਕਹਿੰਦੇ ਕਿ ਇੱਥੇ ਚੱਲ ਜਾਓ ਦੂਜੇ ਕਮਰੇ 'ਚ। ਉਹਨਾਂ ਨੇ ਬੂਹਾ ਮਾਰ ਲਿਆ।
ਨਹੀਂ ਆਵੇ ਆਪਾਂ ਨਾ ਮੈਂ ਦੋ ਚੌਲ ਖਾ ਲਾਂ। ਤੇ ਚੌਲ ਚੌਲ ਖਾ ਲਏ ਤੇ ਰੋਟੀ ਕਿਉਂ ਨਹੀਂ ਬਣਾਈ ਅੱਜ?
ਹਾਂ।
ਮੈਨੂੰ ਉਧਰ ਚਾਰ ਮਿੰਟ ਵੱਧ ਲੱਗ ਗਏ। ਅੱਜ ਜੀ ਨਹੀਂ ਲੱਗਦਾ। ਹਾਂ, ਕਿਵੇਂ ਲੰਘਣ ਲੰਘਣ
ਕੀ ਬੁੜਬੜ ਕਰੀ ਜਾਂਦੇ ਤੁਸੀਂ?
ਆ। ਨਹੀਂ, ਇੱਧਰ ਆ ਬਹਿ ਮੇਰੇ ਨਿਆਣੇ ਵੀ ਤੂੰ ਅੰਦਰੋਂ ਕੱਢ ਕੇ ਹੈ ਤੇ ਬੂਹਾ ਮਾਰ ਕੇ ਸਮਾਣੀ ਟਾਈਮ ਨਹੀਂ ਲੰਮੇ ਪੈ ਗਈ, ਸੱਜ ਵਿਆਹਿਆ ਟਾਈਮ ਨਹੀਂ ਲੰਮੇ ਪੈ ਗਈ ਤੂੰ ਬੂਹਾ ਮਾਰ ਕੇ।
ਨਿਆਣੇ ਮੈਂ ਕਦੋਂ ਅੰਦਰ
ਆਹ ਕੀ ਅੱਜ ਰੋਟੀਆਂ ਨਹੀਂ ਪੱਕੀਆਂ? ਮੈਨੂੰ ਉਧਰ ਕੀ ਦਸ ਮਿੰਟ ਵੱਧ ਲੱਗ ਗਏ, ਉਹਨਾਂ ਦਾ ਏਸੀ ਚੱਲਣ ਡਿਆ ਬੜਾ ਠੰਡਾ। ਮੈਨੂੰ ਤਾਂ ਚੱਕਰ ਜਿਹੀ ਆਏ, ਗਰਮੀ ਚੋਂ ਆਏ ਸਬਜ਼ੀ ਵੇਖ ਕੇ ਤੇ ਮੈਨੂੰ ਉੱਥੇ ਲੰਮੇ ਪੈ ਗਈ ਘੜੀ। ਇਹ ਜੋ ਯਾਦ ਆਈ, ਹੁਣ ਮੈਂ ਨਹਾ ਕੇ ਦੇਖੀ ਆਈ। ਆਪਾਂ ਚੌਲ ਬਣਾ ਕੇ ਤੂੰ ਰੱਖ ਦੇ ਤੇ ਕੜੀ ਦੇ ਵਿੱਚ ਨਾ ਕੋਈ ਦਿਖਦਾ ਆਲੂ, ਨਾ ਕੋਈ ਦਿਖਦਾ ਗੰਢਾ, ਜਿਵੇਂ ਬੇਸਣ ਘੋਲ ਕੇ ਰੱਖਤਾ ਵਾ।
ਬੋਲਿਆ ਜਿੰਨਾ ਬੋਲਣਾ ਸੀ। ਪਹਿਲਾਂ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਕਿਹੜੇ ਵੇਲੇ ਦੇ ਤੁਸੀਂ ਗੁਆਂਢੀਆਂ ਦੇ ਘਰ ਜਾ ਕੇ ਲੋਕਾਂ ਤੋਂ ਗੱਲਾਂ ਕਰਾਉਣੀਆਂ ਹੈ। ਏਸੀ ਵੇਖ ਕੇ ਤੁਸੀਂ ਉੱਥੇ ਭੂਏ ਹੋ ਜਾਂਦੇ ਜਿੱਥੇ ਏਸੀ ਲੱਗਾ ਹੁੰਦਾ।
ਨਹੀਂ, ਮੈਨੂੰ ਵੀ ਏਸੀ ਵੇਖ।
ਦੀਦੀ ਮੇਰੀ ਗੱਲ ਸੁਣੋ, ਮੈਂ ਤੁਹਾਡੀ ਚੁੱਪ ਕਰਕੇ ਸੁਣੀ ਹੈ ਨਾ, ਹੁਣ ਤੁਸੀਂ ਮੇਰੀ ਸੁਣੋ, ਠੀਕ ਹੈ? ਤੁਹਾਨੂੰ ਮੈਂ ਕਿਹਾ ਮੈਂ ਸਬਜ਼ੀ ਬਣਾਉਣੀ, ਜਾ ਕੇ ਆਟਾ ਗੁੰਨ ਲਿਓ। ਮੈਂ ਸਬਜ਼ੀ ਬਣਾਈ, ਚੌਲ ਬਣਾਏ, ਆਟਾ ਗੁੰਨਿਆ, ਫੁਲਕੇ ਪਕਾਏ। ਡੱਬਾ ਵੇਖਿਆ, ਵਿੱਚ ਫੁਲਕੇ ਪਏ ਹੋਏ ਆ।
ਫੁਲਕੇ ਡੰਗਰਾਂ ਵਾਸਤੇ ਪਕਾਏ? ਫੁਲਕਾ ਤਾਂ ਮੇਰੇ ਵਾਸਤੇ ਤੇ ਇੱਕ ਵੀ ਨਹੀਂ ਬਚਿਆ, ਮੈਂ ਤੇ ਚੌਲ ਖਾਦੇ।
ਨਹੀਂ ਬਚਿਆ, ਖਲੋ ਜਾਓ। ਤਾਂ ਮੈਂ ਐਵੇਂ ਨਹੀਂ ਵੀ ਤੁਸੀਂ ਬਹੁਤ ਕੰਮ ਕੀਤਾ।
ਤੂੰ ਤਾਂ ਲੜੇ ਪਾਉਣੇ ਝੁੜੀਆਂ ਰੋਟੀਆਂ ਰੋਟੀਆਂ ਤਾਂ ਮੈਂ ਵੇਖੀਆਂ ਹੀ ਨਹੀਂ। ਮੇਰੀ ਵੀ ਮੱਤ ਮਾਰੀ ਗਈ, ਭੱਜੀ ਗਈ ਲੈਣ। ਦੱਸ ਜੇ ਮੇਰੇ ਮੂੰਹੋਂ ਨਿਕਲ ਹੀ ਗਿਆ, ਮੈਂ ਡੱਬਾ ਨਹੀਂ ਵੇਖਿਆ, ਧਿਆਨ ਦਿੱਤਾ ਹੀ ਨਹੀਂ, ਉਤਲਾ ਪੂਣਾ ਖਾਲੀ ਸੀ।
ਇੱਧਰ ਵੇਖੋ, ਕਿਹੜੇ ਫੁਲਕੇ ਨਹੀਂ ਮੈਂ ਪਕਾਏ, ਦੱਸੋ ਹੈ? ਆ ਵੇਖੋ ਫੁਲਕੇ, ਹਜੇ ਇਹਨਾਂ ਨੇ ਵੀ ਖਾਣੇ, ਦੋਵਾਂ ਭਰਾਵਾਂ ਨੇ ਬਾਹਰ ਬੰਬੀ ਤੇ ਗਏ। ਵੇਖੋ ਫੁਲਕੇ।
ਨਹੀਂ, ਮੈਂ ਆ ਉਤਲਾ ਹੀ ਪੂਣਾ ਵੇਖ ਲਿਆ, ਮੈਂ ਕਿਹਾ ਕਿਤੇ।
ਨਹੀਂ, ਤੁਸੀਂ ਇੰਨਾ ਬਕਵਾਸ ਕਰਦੇ ਹੋ ਇੰਨਾ, ਮੈਂ ਸਗੋਂ ਤੁਹਾਡਾ ਲਿਹਾਜ਼ ਕਰਦੀ, ਮੈਂ ਤੁਹਾਨੂੰ ਦੀਦੀ ਦੀਦੀ ਕਰਦੀ ਰਹੀ। ਸਬਜ਼ੀ ਮੈਂ ਬਣਾਈ, ਚੌਲ ਮੈਂ ਬਣਾਏ, ਆਟਾ ਮੈਂ ਗੁੰਨਿਆ।
ਮੈਂ ਦੀਦੀ ਕਰਦੀ ਸਹਾਰ ਕਰਦੀ ਆ, ਵੱਡੀ ਆ ਤੇਰੇ ਤੋਂ, ਦੀਦੀ ਤੇ ਕਹਿਣਾ ਹੀ ਪੈਣਾ।
ਤੇ ਤੁਹਾਨੂੰ ਨੀ ਸ਼ਰਮ ਆਉਂਦੀ ਕਿ ਨਹੀਂ? ਤੁਹਾਨੂੰ ਨੀ ਸ਼ਰਮ ਆਉਂਦੀ ਕਿ ਮੈਂ ਉੱਧਰ ਜਾ ਕੇ ਗੁਆਂਢੀਆਂ ਘਰ ਜਾ ਕੇ ਬੈਠੇ ਤੇ ਕੰਮ ਕਰਦੇ, ਆਪ ਨੂੰ ਤੁਹਾਨੂੰ ਕਰਨਾ ਪਿਆ ਤੇ ਤੁਹਾਨੂੰ ਰੋਣਾ ਪਿਆ ਹੋਇਆ ਸੀ।
ਕਿੰਨੀ ਗਰਮੀ 'ਚ ਮੈਂ ਅੰਦਰ ਨੂੰ ਗਈ ਤੇ ਮੈਨੂੰ ਉੱਥੇ ਆਉਣ ਲੱਗ ਪਿਆ ਚੱਕਰ 'ਚ ਕੀ ਹੋ ਗਿਆ ਮੇਰਾ?
ਗਾਸ਼ ਨਹੀਂ ਤੁਹਾਨੂੰ ਪੈ ਗਈ ਸੀਗੀ?
ਤੂੰ ਮੈਂ ਕਿਹਾ ਮੇਰਾ ਉੱਚਾ ਹਾਲ।
ਗਾਸ਼ ਨਹੀਂ ਸੀ ਤੁਹਾਨੂੰ ਪੈ ਗਈ?
ਲੋਕਾਂ ਦੇ ਘਰ ਜਾ ਜਾ ਕੇ ਤੁਸੀਂ ਬਹਿੰਦੇ, ਰੈਸਟਾਂ ਕਰਦੇ, ਤੁਹਾਨੂੰ ਸ਼ਰਮ ਦਾ ਘਾਟਾ ਤੁਹਾਨੂੰ।
ਤੂੰ ਤੇ ਹਾਲ ਨਹੀਂ ਪੁੱਛਣ ਗਈ ਵੀ ਆਈ ਨਹੀਂ ਘਰੇ, ਅੱਧੀ ਰਾਤ ਹੋ ਗਈ ਆ।
ਮੈਂ ਇੱਥੇ ਘਰੇ ਮਰਦੇ ਪਏ ਹੋਣਾ ਤੇ ਤੁਹਾਨੂੰ ਮੈਂ ਪੁੱਛਾਂ ਵੀ ਦੀਦੀ ਨੂੰ ਕੁਛ ਹੋਇਆ। ਜਦ ਗੁਆਂਢੀਆਂ ਘਰ ਜਾ ਜਾ ਪਖੰਡ ਕਰਨੇ, ਮੈਂ ਕੋ ਲੋਕਾਂ ਘਰ ਆ ਕੇ ਪੁੱਛਾਂ ਤੁਹਾਨੂੰ?
ਆਹੋ, ਤੂੰ ਕਾਹਨੂੰ ਪੁੱਛਣਾ?
ਕੰਮ ਕਰਨ ਲੱਗਿਆ ਤੁਹਾਨੂੰ ਬਿਮਾਰੀ ਪੈਂਦੀ, ਉਹਦਾ ਤੁਸੀਂ ਚੰਗੇ ਭਲੇ ਜੀ।
ਆਂਦੀ ਹੁੰਦੀ ਆਹੋ ਏਸੀ ਵਾਲੇ ਕਮਰੇ 'ਚ ਕੱਲੀ ਵੜ ਕੇ ਪਾਉਂਗੀ, ਖਰੇ ਉਧਰ ਹੀ ਰਾਤ ਰਹਿ ਪਊ। ਮੈਂ ਕੀ ਕਮਲੀ ਨਹੀਂ ਹਾਂ, ਮੈਂ ਗੁਆਂਢੀਆਂ ਘਰੇ ਰਾਤ ਰਹਿ ਪਊ।
ਮੇਰੀ ਸੁਣ ਲਓ ਦੀਦੀ ਗੱਲ, ਮੈਂ ਤੇਰੀਆਂ ਬਹੁਤ ਗੱਲਾਂ ਸੁਣ ਲਈਆਂ, ਕੰਨ ਖੋਲ ਕੇ ਮੇਰੀ ਗੱਲ ਸੁਣ ਲੈ। ਦਿਨ ਚੜ੍ਹਦਾ ਪਹਿਲਾਂ ਤੇ ਆਪਣਾ ਏਸੀ ਲਵਾਓ ਤੇ ਦੂਜਾ ਨੰਬਰ ਆਪਣੀ ਰੋਟੀ ਵੱਖਰੀ ਕਰੋ। ਇਹੋ ਜਿਹੇ ਪਖੰਡ ਮੈਂ ਨਹੀਂ ਕਰਨੇ।
ਮੈਂ ਲਵਾਉਂ, ਮੈਂ ਤਾਂ ਵੱਡਾ ਏਸੀ ਲਵਾਉਣਾ, ਮੈਂ ਓਦਾਂ ਨਹੀਂ ਜਿਹੜਾ ਤੈਂ ਬਰਫ਼ ਜੰਮੇ ਅੰਦਰ।
ਹਾਂ ਬਸ, ਜੇ ਉੱਠ ਕੇ ਮੈਂ ਆਪਣੀ ਚਾਹ ਬਣਾਉਣੀ ਹੈ, ਤੁਸੀਂ ਆਪਣੀ ਬਣਾਉਣੀ ਹੈ। ਬਹੁਤ ਮੈਂ ਭੂਏ ਤੇ ਚੜ੍ਹ ਗਏ। ਮੈਂ ਸਗੋਂ ਸਾਰਾ ਕੰਮ ਕੀਤਾ, ਮੈਨੂੰ ਸਗੋਂ ਸ਼ਾਬਾਸ਼ ਦੇਣ ਦੇ ਬਜਾਏ ਤੁਸੀਂ ਬੱਤੀ ਬੱਤੀ ਗੱਲਾਂ ਕਰਨ ਦੇ ਜੀ ਮੈਨੂੰ।
ਸ਼ਾਬਾਸ਼ ਦਵਾਂ ਤੈਨੂੰ, ਛੋਲੇ ਭਟੂਰੇ ਬਣਾ ਕੇ ਰੱਖੇ ਤੂੰ ਮੇਰੇ ਵਾਸਤੇ। ਸਵੇਰੇ ਮੈਂ ਲਵਾਉਂ ਪੂਰੀ ਕੰਧ 'ਚ ਜਿਹੜਾ ਏਸੀ ਆਊ, ਤੈਨੂੰ ਮੈਂ ਵੜਨ ਦਊਂ ਕਿਤੇ ਬੂਹਾ ਠੋਕ ਕੇ ਰੱਖੂੰ ਤੈਨੂੰ ਤਾਂ ਕੂਲਿੰਗ ਇੰਨੀ ਵੀ ਨਾ ਜਾਣ ਦੇਵਾਂ ਮੈਂ, ਜਿਹੜੀਆਂ ਬਰਫ਼ ਹੀ ਜੰਮ ਜੰਮ ਪਵੇ। ਹਾਏ ਹਾਏ ਤੇਰੀ ਨਿਕਲੇ ਵੀ ਇੰਨੀ ਕੂਲਿੰਗ ਅੰਦਰ ਤੇ ਤੈਨੂੰ ਮੈਂ ਕਦੀ ਨਾ ਵੜਨ ਦਵਾਂ। ਮੈਂ ਨੀ ਖਾਂਦੀ।
ਉਹ ਜੇ ਤੁਸੀਂ ਆਪਣੇ ਬੱਚੇ ਗਜਾਏ ਆ, ਬੱਚਿਆਂ ਤੁਹਾਡਿਆਂ ਨੂੰ ਮੈਂ ਰੋਟੀ ਖਵਾਈ ਹੈ, ਪੁੱਛੋ ਮੈਂ ਨਹੀਂ ਇਹਨਾਂ ਨੂੰ ਖਵਾਈ? ਤੁਸੀਂ ਆਉਂਦੇ ਮੇਰੇ ਨਾਲ ਲੜਨ ਡੈ ਪਏ ਜੇ, ਮੈਨੂੰ ਵੱਧ ਘੱਟ ਗੱਲਾਂ ਕਰਨ ਲੱਗ ਪਏ ਜੇ। ਤੁਸੀਂ ਅੰਦਰ ਆਏ ਆ, ਮੈਂ ਉਸੇ ਵੇਲੇ ਤੁਹਾਡੇ ਮਗਰ ਅੰਦਰ ਆਈ ਆ ਵੀ ਦੀਦੀ ਆ ਗਈ ਉਧਰੋਂ।
ਨਹੀਂ ਮੰਨਿਆ ਵੀ ਚੱਲ ਤੂੰ ਕੀਤਾ, ਮੈਂ ਮੰਨਦੀ ਆ, ਤੇ ਮੇਰੇ ਮੂੰਹੋਂ ਨਿਕਲ ਗਿਆ ਵੀ ਨਿਆਣੇ, ਮੈਂ ਤਾਂ ਕਿਹਾ ਕਿਤੇ ਹੁਣ ਨਿਆਣੇ ਤੇ ਪਏ, ਮੈਨੂੰ ਕੀ ਪਤਾ ਕੂਲਰਾਂ ਦਾ ਕਰਕੇ ਆਪੇ ਬਾਹਰ। ਮੈਂ ਤਾਂ ਕਿਹਾ ਵੀ ਬੂਹਾ ਮਾਰ ਕੇ ਸੋਣੀ ਆਂਦੀ ਮੇਰੇ ਅੰਦਰ ਨਾ ਪਵੇ। ਮੈਂ ਅੱਜ ਪਹਿਲਾਂ ਮੰਜਾ ਤੂੰ ਕਹਿਤਾ ਏਸੀ ਗਾੜੀ ਪੈਣਾ ਤੇ ਮੈਨੂੰ ਗੁੱਸਾ ਤੇਰਾ।
ਜਾ ਕੇ ਵੇਖੋ ਦੀਦੀ, ਦੋ ਮੰਜੇ ਡਾਏ ਪਏ ਆ। ਤੁਸੀਂ ਮ- ਤੁਹਾਨੂੰ ਸੌਣਾ ਤੁਸੀਂ, ਭਾਵੇਂ ਮੈਂ ਨਾ ਵੀ ਮੰਜਾ ਡਾਉਂਦੀ ਵੀ ਆਪੇ ਆਣ ਕੇ ਡਾਹ ਲੈਣਗੇ। ਦੋ ਮੰਜੇ ਡਾਏ ਪਏ ਤੇ ਤੁਸੀਂ ਮਾ- ਜਾ ਕੇ ਵੇਖੋ ਤੁਸੀਂ। ਤੁਸੀਂ ਬਿਨਾਂ ਬੋਲ ਸਮਝੇ ਸੋਚੇ ਜੋ ਮਰਜ਼ੀ ਬੋਲਣ ਲੱਗ ਪੈਂਦੇ।
ਮੇਰਾ ਪਤਾ ਨਹੀਂ ਕੀ ਹੋ ਗਿਆ, ਮੇਰਾ ਤਾਂ ਨਾ ਦਿਮਾਗ ਜਿਹਾ ਘੁੰਮ ਗਿਆ ਮੈਨੂੰ।
ਦੀਦੀ, ਸੈੱਟ ਤੇ ਕਰਨਾ ਆਉਂਦਾ ਦਿਮਾਗ, ਪਰ ਮੈਂ ਆਂਹਦੀ ਨਹੀਂ ਤੁਸੀਂ ਵੱਡੇ ਹੋ ਤੇ ਕੀ ਮੈਂ ਤੁਹਾਨੂੰ ਕਹਿਣਾ।
ਨਹੀਂ ਚੱਲ ਤੂੰ ਜ਼ਿਆਦਾ ਤਾਂ ਚੜ੍ਹਦੀ ਜਾਂਦੀ ਆ, ਮੈਂ ਤੈਨੂੰ ਆਖਣ ਡਈ ਆ ਵੀ ਮੰਨਿਆ ਮੇਰੀ ਗਲਤੀ ਆ, ਮੈਨੂੰ ਇਹ ਗੁੱਸਾ ਆਇਆ ਵੀ ਤੂੰ ਮੈਨੂੰ ਪੁੱਛਣ ਹੀ ਨਹੀਂ ਗਈ ਵੀ ਤਿੰਨ ਘੰਟੇ ਹੋ ਗਏ ਘਰੇ ਨਹੀਂ ਆਈ। ਮੈਨੂੰ ਕੋਈ ਸੁਰਤ ਨਹੀਂ ਪਈ ਮੈਂ ਉਹਨਾਂ ਦੇ ਘਰੇ ਪਈ ਆ। ਹੋਰ ਕਿਤੇ ਮੈਂ ਸ਼ੌਂਕ ਨੂੰ ਨਹੀਂ ਪਈ ਹਾਂ।
ਦੀਦੀ, ਉਧਰੋਂ ਫੋਨ ਕਰਾ ਦਿੰਦੇ, ਤੁਹਾਨੂੰ ਦਵਾਈ ਦਵੂਈ ਲਿਆ ਦਿੰਦੇ ਵੀ ਮੈਂ ਠੀਕ ਨਹੀਂ ਹਾਂ, ਮੈਨੂੰ ਇਧਰੋਂ ਲੈ ਜਾਓ ਜਾਂ ਕੁਛ ਵੀ ਆ।
ਤੇਰਾ ਫਰਜ਼ ਤੇ ਬਣਦਾ ਕਿ ਮੈਂ ਕੈਨੇਡਾ ਚਲੇ ਗਈ ਹਾਂ, ਦੋ ਘਰ ਪੈਰ ਮੈਂ ਨਹੀਂ ਖਾਂਦੀ ਨਾ ਵਿੱਚ ਕੱਖ ਪਾਇਆ, ਮੈਂ ਤੇ ਕਦੀ ਨਾ ਖਾਵਾਂ ਤੇਰੇ ਚੌਲ ਬਣੇ, ਮੈਂ ਤਾਂ ਆਪੇ ਆਪਦੇ ਬਣਾ ਕੇ ਭੋਰਾ ਖਾ ਲੈਂਦੀ। ਪਤਾ ਨਹੀਂ ਨਿਆਣਿਆਂ ਨੇ ਕਿਵੇਂ ਖਾਧੇ ਹੋਣੇ ਆ।
ਚਲੋ ਇਸ ਤੋਂ ਚੰਗਾ ਇਹ ਹੋਰ ਕੀ ਚਾਹੀਦਾ? ਜੇ ਤੁਸੀਂ ਆਪਣੇ ਬਣਾ ਕੇ ਆਪੇ ਆਪਦੀ ਚੀਜ਼ ਖਾ ਲਓ, ਮੈਨੂੰ ਹੋਰ ਕੀ ਚਾਹੀਦਾ ਹੈ? ਤੁਸੀਂ ਨੇ ਇੱਕ ਤੁਸੀਂ ਬਣਾਉਂਦੇ ਨਹੀਂ, ਇੱਕ ਤੁਸੀਂ ਤੋਂ ਗੱਲਾਂ ਕਰਦੇ ਜੀ, ਨਿਆਣਿਆਂ ਨੂੰ ਵੀ ਰੋਟੀ ਪਾਣੀ ਖਵਾਇਆ ਕੀਤਾ, ਉਤੋਂ ਪਖੰਡ ਕਰਦੇ। ਕੀ ਚੰਗੇ ਭਲੀ ਘੜੀ ਸਾਰੇ ਜੀਆਂ ਨੇ ਰੱਜ ਰੱਜ ਰੋਟੀ ਚੌਲ ਖਾਧੇ, ਇਹ ਆ ਕੇ ਹੁਣ ਤੁਹਾਡੇ ਅੰਤਰ ਰਾਤ ਨੂੰ ਸੱਤ ਅੱਠ ਵਜੇ ਤੇ ਹੁਣ ਗੱਲਾਂ ਕਰਨ ਲੱਗ ਪਈ, ਪਖੰਡ ਕਰਦੀ। ਆ ਜਾ ਪੁੱਤ, ਆ ਜਾਓ, ਏਸੀ ਵਾਲੇ ਅੰਦਰ ਸੋਈ, ਆ ਜਾਓ, ਆ ਜਾਓ ਮੇਰੇ ਪੁੱਤ, ਦਫਾ ਹੋਣ ਦੋ ਤੁਹਾਡੀ ਮਾਂ ਨੂੰ, ਆਪੇ ਜਦੋਂ ਆਉਣਾ ਹੋਊਗਾ ਆ ਜੂਗੀ। ਆ ਜਾਓ,
ਆ ਗਏ।
ਆ ਜਾਓ।